ਜੈ ਪੀਰਾਂ ਦੀ ਜੀ ਜੈ ਸਾਈਆਂ ਦੀ ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ ਸੋ ਅੱਜ ਦੀ ਇਸ ਵੀਡੀਓ ਵਿੱਚ ਖਾਸ ਜੋ ਗੱਲ ਕਰਨੀ ਹੈ ਕਿ ਕੱਲ ਐਤਵਾਰ ਦਾ ਦਿਨ ਹੈ ਕਿਉਂਕਿ ਇਸ ਮਹੀਨੇ ਜਿੰਨੇ ਵੀ ਐਤਵਾਰ ਵੀਰਵਾਰ ਆ ਰਹੇ ਨੇ ਸੋ ਵੱਧ ਚੜ ਕੇ ਕਰਮ ਕਰਨ ਦੀ ਕੋਸ਼ਿਸ਼ ਕਰਨੀ ਦੇ ਕਈ ਸੰਕੇਤਾਂ ਨੂੰ ਸਮਝਣਾ ਹੈ ਸੋ ਜਿਆਦਾ ਤੱਕ ਕਹਿੰਦੇ ਨੇ ਕਿ ਕਿਸ ਸਮੇਂ ਪਹਿਰਾ ਦਰਬਾਰ ਵਿੱਚ ਹੁੰਦਾ ਹੈ ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਵੀਡੀਓ ਨੂੰ ਪੂਰੀ ਪਲੀਜ਼ ਜ਼ਰੂਰ ਸੁਣਨਾ ਜੀ ਸੋ ਵੀਡੀਓ ਨੂੰ ਸੁਣਨ ਦੇ ਨਾਲ-ਨਾਲ ਗੱਲਾਂ ਨੂੰ ਸਮਝਣ ਦੀ ਵੀ ਕੋਸ਼ਿਸ਼ ਕਰਨੀ ਹੈ ਸੋ ਕੁਝ ਕਮੈਂਟਾਂ ਵੀ ਦੱਸਾਂਗੇ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਵੀਡੀਓ ਨੂੰ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਨਾ ਜੀ ਕਮੈਂਟਾਂ ਵਿੱਚ ਜੈ ਪੀਰਾ ਦੀ ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਇਥੇ ਪਹਿਲਾ ਜੋ ਕਮੈਂਟ ਹੈ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਮੈਂ ਖਵਾਜਾ ਪੀਰ ਦੀ ਦਾ ਚਿਰਾਗ ਦੇਸੀ ਕਿਉ ਦਾ ਲਗਾਉਂਦੀ ਆ ਤੇ ਨਾਲ ਲੱਖ ਦਾ ਤਾਂ ਪੀਰ ਤੇ ਗੌਸਪਾਗ ਪੀਰ ਦਾ ਵੀ ਚਿਰਾਗ ਰੋਸ਼ਨ ਕਰਦੀ ਆ ਸੋ ਇਸ ਦੇ ਵਿੱਚ ਕੋਈ ਗਲਤ ਤਾਂ ਨਹੀਂ ਸੋ ਦੇਖੋ ਇਹ ਤੁਸੀਂ ਆਪਣੀ ਸ਼ਰਧਾ ਦੇ ਹਿਸਾਬ ਨਾਲ ਕਰਮ ਕਰ ਰਹੇ ਹੋ ਸੋ ਜੇਕਰ ਤੁਹਾਡਾ ਮਨ ਇਹ ਸਭ ਕਹਿੰਦਾ ਹੈ ਅਸੀਂ ਇਸ ਢੰਗ ਨਾਲ ਸੇਵਾ ਕਰਨੀ ਆ ਤੇ ਫਿਰ ਤੁਸੀਂ ਉਸੇ ਢੰਗ ਨਾਲ ਸੇਵਾ ਕਰੋ ਸੋ ਬਾਕੀ ਇਥੇ ਇੱਕ ਹੀ ਸਲਾਹ ਦਵਾਂਗੇ ਕਿ ਜਦੋਂ ਵੀ ਸੇਵਾ ਕਰਨੀ ਹੈ ਜਦੋਂ ਵੀ ਆਪਾਂ ਸੇਵਾ ਸ਼ੁਰੂ ਕਰਦੇ ਜਾਂ ਚਰਾਗ ਰੋਸ਼ਨ ਕਰ ਵਿੱਚ ਦਰਬਾਰ ਬਣਾਉਂਦੇ ਆ ਸੋ ਹਮੇਸ਼ਾ ਪਹਿਲ ਇੱਕ ਨੂੰ ਹੀ ਦਿੱਤੀ ਜਾਂਦੀ ਹੈ ਇੱਕ ਨੂੰ ਸਰਦਾਰੀ ਦਿੱਤੀ ਜਾਂਦੀ ਹੈ ਤੇ ਬਾਕੀ ਪੀਰਾ ਫਿਰਾ ਖਿਰਾ ਨੂੰ ਨਾਲ ਸਜਦਾ ਸਲਾਮ ਕੀਤਾ ਜਾਂਦਾ ਹੈ ਸੋ ਬਾਕੀ ਤੁਸੀਂ ਆਪਣੀ ਸ਼ਰਧਾ ਦੇ ਹਿਸਾਬ ਨਾਲ ਜੇਕਰ ਇਹ ਕੰਮ ਕਰ ਰਹੇ ਹੋ ਤੇ ਜਿਸ ਢੰਗ ਨਾਲ ਸੇਵਾ ਕਰਦੇ ਹੋ ਉਸੇ ਢੰਗ ਨਾਲ ਚੱਲਣ ਦਿਓ ਬਾਕੀ ਇੱਥੇ ਹਮੇਸ਼ਾ ਹੀ ਇੱਕ ਗੱਲ ਕਵਾਂਗੇ ਕਿ ਘਰ ਵਿੱਚ ਜੋ ਦਰਬਾਰ ਬਣ ਗਿਆ ਹੈ ਇੱਕ ਦਾ ਨਿਗਮਾ ਪੈਣਾ ਜ਼ਰੂਰੀ ਆ ਤੁਸੀਂ ਇੱਕ ਨੂੰ ਆਵਾਜ਼ ਮਾਰੋਗੇ ਤੇ ਉਹ ਆਪਣਾ ਫਰਜ਼ ਨਿਭਾਏਗਾ ਜਦੋਂ ਅਸੀਂ ਇੱਕ ਦੇ ਨਹੀਂ ਹੋ ਕੇ ਬੰਦੇ ਆਪਾਂ ਸਾਰਿਆਂ ਤੇ ਆਸ ਰੱਖ ਕੇ ਬਹਿ ਜਾਂਦੇ ਆਂ ਤੇ ਇਸ ਤਰ੍ਹਾਂ ਕੁਝ ਜਿੰਦਗੀ ਵਿੱਚ ਮੁਸ਼ਕਲਾਂ ਆਉਂਗੀਆਂ ਸੋ ਜਦੋਂ ਅਸੀਂ ਇੱਕ ਇਤਿਹਾਸ ਰੱਖ ਕੇ ਬੈਠਾਂਗੇ ਵਿਆਹਵੀਂ ਵਾਲੀ ਸਰਕਾਰ ਕੋਈ ਵੱਖ ਨਹੀਂ ਹੈ ਨਾ ਲਖਤਾ ਤਾਂ ਪੀਰ ਨਾ ਖਵਾਜਾ ਪੀਰ ਨਾ ਪੰਜ ਪੀਰ ਸਾਰੇ ਇੱਕ ਨੇ ਸੋ ਇੱਕ ਨੂੰ ਹੀ ਪਹਿਲ ਦੇਣੀ ਚਾਹੀਦੀ ਹੈ ਇੱਕ ਦੇ ਨਾਮ ਦਾ ਨਿਗਮਾ ਪਾ ਕੇ ਇੱਕ ਦੇ ਨਾਮ ਦਾ ਚਿਰਾਗ ਰੋਸ਼ਨ ਘਰ ਵਿੱਚ ਹੋਣਾ ਚਾਹੀਦਾ ਸੋ ਬਾਕੀ ਆਪੋ ਆਪਣਾ ਹਿਸਾਬ ਹੈ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਉਸ ਤਰ੍ਹਾਂ ਕਰੋ ਵੈਸੇ ਸਰਦਾਰੀ ਹਮੇਸ਼ਾ ਇੱਕ ਨੂੰ ਹੀ ਦਿੱਤੀ ਜਾਂਦੀ ਆ ਤੇ ਇੱਕ ਮੋਰੇ ਹੀ ਝੋਲੀ ਢਲੀ ਜਾਂਦੀ ਆ ਵਾਕ ਇਸਾਰੇ ਪੀਰ ਫਕੀਰ ਨਾਲ ਸਜਦਾ ਸलाम ਕਰੋ ਅਰਦਾਸ ਬੇਨਤੀ ਕਰੋ ਕਿਉਂਕਿ ਜਿੰਨੇ ਵੀ ਪੀਰ ਫਕੀਰ ਨਾਲ ਤੁਰਦੇ ਹੈ ਪੀਰ ਦੇ ਉਹ ਆਪਣੇ ਆਪ ਬੈਠ ਕੇ ਸੇਵਾ ਲੈ ਲੈਂਦੇ ਆ ਸੋ ਉਹ ਸੇਵਾ ਹਮੇਸ਼ਾ ਹੀ ਸੋਚ ਸਮਝ ਕੇ ਢੰਗ ਦੇ ਨਾਲ ਹੀ ਕਰਨੀ ਚਾਹੀਦੀ ਆ ਕਿਉਂਕਿ ਔਣ ਵਾਲੇ ਬੱਚਿਆਂ ਬਾਰੇ ਵੀ ਥੋੜਾ ਜਿਆ ਸੋਚਣਾ ਆਪਾਂ ਨੂੰ ਚਾਹੀਦਾ ਹੈ ਜੀ ਸੋ ਇਸ ਕਰਕੇ ਸੋ ਵਾਕੀ ਦੇਖੋ ਜੀ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸ ਹਿਸਾਬ ਨਾਲ ਵੀ ਚੱਲ ਸਕਦੇ ਆ ਕਿਉਂਕਿ ਤੁਹਾਡਾ ਮਨ ਹੈ ਤੁਹਾਡਾ ਮਨ ਕੀ ਕਹਿੰਦਾ ਹੈ ਤੁਸੀਂ ਆਪਣੇ ਮਨ ਦੇ ਹਿਸਾਬ ਨਾਲ ਚੱਲਣਾ ਹੈ ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਦੀਦੀ ਜੀ ਪੀਰਾਂ ਦੀ ਸੇਵਾ ਕਰਦੇ ਆ ਤੇ ਸਾਡਾ ਸਾਰਾ ਪਰਿਵਾਰ ਬਿਮਾਰ ਹੀ ਰਹਿੰਦਾ ਹੈ ਸੋ ਕੋਈ ਕਿਸੇ ਦੁੱਖ ਦੀ ਦਵਾਈ ਖਾਂਦਾ ਹੈ ਤੇ ਕੋਈ ਕਿਸੇ ਦੁੱਖ ਦੀ ਸੋ ਦੇਖੋ ਦੁੱਖ ਸੁੱਖ ਜ਼ਿੰਦਗੀ ਦਾ ਇੱਕ ਗਹਿਣਾ ਹੈ ਸੋ ਇਹ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਆ ਇਹਦੇ ਬਾਰੇ ਸੋਚ-ਸੋਚ ਕੇ ਅਸੀਂ ਦੁੱਖਾਂ ਨੂੰ ਵੱਡਾ ਨਹੀਂ ਕਰਨਾ ਹੈ ਦੁੱਖ ਨੂੰ ਹਮੇਸ਼ਾ ਛੋਟਾ ਸਮਝੋ ਛੋਟਾ ਹੱਦਾਂ ਦਿਓ ਆਪਣੇ ਮਾਲਕ ਨੂੰ ਵੱਡਾ ਸਮਝੋ ਸੋ ਕਦੇ ਵੀ ਆਪਣੇ ਮਾਲਕ ਨੂੰ ਇਹ ਨਾ ਕਹੋ ਕਿ ਪਰੇਸ਼ਾਨੀਆਂ ਵੱਡੀਆਂ ਵਲਕਿ ਪਰੇਸ਼ਾਨੀਆਂ ਨੂੰ ਇੱਕ ਸਾਡਾ ਮਰਸ਼ਦ ਬਹੁਤ ਵੱਡਾ ਹੈ ਜਦੋਂ ਤੁਸੀਂ ਵਿਸ਼ਵਾਸ ਇੱਕ ਜ਼ਿੰਦਗੀ ਵਿੱਚ ਪੈਦਾ ਕਰੋਗੇ ਇਹ ਇੱਕ ਚੀਜ਼ ਹੀ ਤੁਹਾਨੂੰ ਜ਼ਿੰਦਗੀ ਵਿੱਚ ਸਫਲ ਕਰ ਸਕਦੀ ਹੈ ਜੋ ਵਿਸ਼ਵਾਸ ਹੈ ਜਿਵੇਂ ਅਸੀਂ ਆਪਣੇ ਮਾਪਿਆਂ ਤੇ ਵਿਸ਼ਵਾਸ ਕਰਦੇ ਹਾਂ ਸਾਨੂੰ ਪਤਾ ਹੈ ਕਿ ਜਿਸ ਚੀਜ਼ ਦੀ ਅਸੀਂ ਜਿੱਦ ਕਰਾਂਗੇ ਜੋ ਚੀਜ਼ ਅਸੀਂ ਮੰਗਾਗੇ ਸਾਨੂੰ ਆਸ ਵੀ ਹੈ ਤੇ ਸਾਨੂੰ ਵਿਸ਼ਵਾਸ ਵੀ ਹੈ ਕਿ ਸਾਡੇ ਮਾਪੇ ਨੇ ਸਾਨੂੰ ਮਨਾ ਨਹੀਂ ਕਰਨਾ ਸਾਡੇ ਕੰਮ ਆਉਣਾ ਹੀ ਆਉਣਾ ਸਾਡਾ ਕੰਮ ਸਵਾਨ ਨਹੀਂ ਸਵਾਨਾ ਸੋ ਇਸੇ ਤਰ੍ਹਾਂ ਪਰਮਾਤਮਾ ਹੈ ਇਸ ਤਰ੍ਹਾਂ ਦਾ ਹੀ ਵਿਸ਼ਵਾਸ ਜਦੋਂ ਤੁਸੀਂ ਪਰਮਾਤਮਾ ਤੇ ਰੱਖੋਗੇ ਤਾਂ ਫਿਰ ਦੇਖੋਗੇ ਉਹਨਾਂ ਦੇ ਚਮਤਕਾਰ ਸੋ ਦੁੱਖ ਸੁੱਖ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਬਹੁਤੀ ਦੇਰ ਤੱਕ ਨਹੀਂ ਠਹਿਰਦੀ ਜ਼ਿੰਦਗੀ ਵਿੱਚ ਸੋ ਇਸ ਕਰਕੇ ਆਪਣੇ ਪਰਮਾਤਮਾ ਨੂੰ ਵੱਡਾ ਅਹੁਦਾ ਦਿਓ ਪਰੇਸ਼ਾਨੀਆਂ ਬਾਰੇ ਘੱਟ ਸੋਚਿਆ ਕਰੋ ਜਦੋਂ ਵੀ ਮਨ ਟੋਲਦਾ ਹੈ ਤੇ ਉਸ ਸਮੇਂ ਪਰਮਾਤਮਾ ਦੇ ਚਰਨਾਂ ਨਾਲ ਜੁੜਨ ਦੀ ਕੋਸ਼ਿਸ਼ ਕਰਿਆ ਕਰੋ ਤੇ ਕਾਫੀ ਸੰਕੇਤ ਮਿਲਣਗੇ ਸ਼ੁਰੂ ਹੋ ਜਾਂਦੇ ਹੈ ਸੋ ਜਿੰਦਗੀ ਬਦਲਨੀ ਹੈ ਤਾਂ ਜਿੰਦਗੀ ਬਦਲ ਲਈ ਸਿਰਫ ਇਹ ਹੀ ਹੈ ਕਿ ਇੱਕ ਦਰਦੇ ਹੋਣਾ ਪੈਣਾ ਤੇ ਵਿਸ਼ਵਾਸ ਰੱਖਣਾ ਪੈਣਾ ਸੋ ਕਹਿੰਦੇ ਨੇ ਕਿ ਜੇ ਪਰਮਾਤਮਾ ਹੈ ਤਾਂ ਫਿਰ ਫਿਕਰ ਕਿਉਂ ਜੇ ਪਰਮਾਤਮਾ ਨਹੀਂ ਤਾਂ ਫਿਰ ਜ਼ਿਕਰ ਕਿਉਂ ਸੋ ਜੇਕਰ ਤੁਸੀਂ ਪਰਮਾਤਮਾ ਦਾ ਜ਼ਿਕਰ ਕਰਦੇ ਹੋ ਤਾਂ ਫਿਰ ਇਹ ਵੀ ਸੋਚੋ ਕਿ ਉਹ ਹੈ ਸੋ ਜੇਕਰ ਤੁਸੀਂ ਇਹ ਗੱਲ ਨਾਲ ਦੀ ਨਾਲ ਸੋਚੋਗੇ ਕਿ ਸ਼ਾਇਦ ਪਰਮਾਤਮਾ ਨੇ ਦਾ ਕੰਮ ਸਵਾਰਨਾ ਸ਼ਾਇਦ ਨਹੀਂ ਸਵਾਰਨਾ ਸੋ ਇਹ ਢਾਮਾਡੋਲ ਜਿਹਦਾ ਇਨਸਾਨ ਹੁੰਦਾ ਹੈ ਤੇ ਫਿਰ ਉਹ ਕਿਰਪਾ ਨੂੰ ਹਾਸਲ ਨਹੀਂ ਕਰ ਸਕਦਾ ਜਦੋਂ ਤੁਸੀਂ ਮਾਲਕ ਤੇ ਵਿਸ਼ਵਾਸ ਰੱਖੋਗੇ ਕਿ ਜੇਕਰ ਉਹਦਾ ਨਾਮ ਦੁਨੀਆ ਤੇ ਹੈ ਉਹ ਹੈਗਾ ਕਰ ਕਰਕੇ ਤਾਂ ਪਰਮਾਤਮਾ ਨੂੰ ਦੁਨੀਆ ਇੰਨੀ ਮੰਨ ਰਹੀ ਆ ਸਵਾਸਾ ਮਰਦਾ ਪੂਰੀਆਂ ਵੀ ਹੁੰਦੀਆਂ ਆ ਪੀਰਾ ਬਖੀਰਾ ਦੇ ਦਰ ਤੇ ਚਲ ਜੋ ਜਾਂ ਗੁਰੂਆਂ ਦੇ ਦਰ ਤੇ ਜਿੱਥੇ ਵੀ ਜਾਉਂਗੇ ਇਹ ਤੁਹਾਡਾ ਵਿਸ਼ਵਾਸ ਦੇਖਿਆ ਜਾਣਾ ਸੋ ਜੀ ਨੂੰ ਮਰਜੀ ਮੰਨ ਲਓ ਤੁਹਾਡੇ ਵਿਸ਼ਵਾਸ ਦੇ ਮੁਤਾਬਿਕ ਤੁਹਾਡੇ ਕੰਮ ਵੜਨੇ ਸ਼ੁਰੂ ਹੋਣੇ ਜ਼ਿੰਦਗੀ ਵਿੱਚ ਕਦੇ ਤਾਂ ਤੁਹਾਡੇ ਨਾਲ ਇਹੋ ਜਿਹਾ ਹੋਇਆ ਹੋਵੇਗਾ ਕਿ ਤੁਸੀਂ ਅੰਦਰੋਂ ਅੰਦਰੀ ਇੱਕ ਵਿਸ਼ਵਾਸ ਰੱਖਿਆ ਹੋਵੇਗਾ ਕਿ ਆਹ ਕੰਮ ਬਣ ਜਾਣਾ ਹੈ ਟੈਨਸ਼ਨ ਚੋਂ ਨਿਕਲ ਜਾਣਾ ਤੇ ਉਹ ਕੰਮ ਬਣਿਆ ਵੀ ਹੋਵੇਗਾ ਸੋ ਜਦੋਂ ਅਸੀਂ ਦਾਵਾ ਡੋਲ ਹੁੰਦੇ ਆ ਤੇ ਉੰਨੀ ਹੀ ਦੇਰੀ ਲੱਗਦੀ ਆ ਫਰਿਆਦ ਕਬੂਲ ਸੋ ਇਸ ਕਰਕੇ ਹਮੇਸ਼ਾ ਹੀ ਇਹਨਾਂ ਗੱਲਾਂ ਦਾ ਧਿਆਨ ਜਰੂਰ ਰੱਖਿਆ ਕਰੋ ਜੀ ਸੋ ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ ਵਿਸ਼ਵਾਸ ਦੇ ਸਿਰ ਤੇ ਤੁਸੀਂ ਸਾਰੇ ਦੁੱਖਾਂ ਨੂੰ ਹਰਾ ਸਕਦੇ ਆ ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ ਸੋ ਇੱਥੇ ਇੱਕ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਸੁਪਨੇ ਵਿੱਚ ਮੈਨੂੰ ਪੁਲਿਸ ਨਜ਼ਰ ਆਉਂਦੀ ਆ ਤੇ ਮੈਨੂੰ ਮੇਰੇ ਛੋਟੇ ਬੇਟੇ ਬਾਰੇ ਹੀ ਦਿਖਾਈ ਦਿੰਦੀ ਆ ਜਾਨੀ ਕਿ ਕਦੇ ਉਹਨੂੰ ਲੈਣ ਆਉਂਦੀ ਤੇ ਕਦੇ ਲੈ ਜਾਂਦੀ ਆ ਸੋ ਇਹਦਾ ਕੀ ਮਤਲਬ ਹੈ ਸੋ ਦੇਖੋ ਪੀਰਾਂ ਫਕੀਰਾਂ ਦੀ ਸੇਵਾ ਕਰੋਗੇ ਤੇ ਇਹ ਸਭ ਸੰਕੇਤ ਜ਼ਰੂਰ ਮਿਲਣਗੇ ਸੋ ਆਪਣੇ ਬੇਟੇ ਨੂੰ ਕਿਹਾ ਕਰੋ ਕਿ ਪੀਰਾਂ ਦੇ ਜਾ ਕੇ ਮੱਥਾ ਜ਼ਰੂਰ ਟੇਕੇ ਚਰਾਗੀ ਤੇਲ ਨੀਰਵਾਰ ਨੂੰ ਜ਼ਰੂਰ ਪਾਇਆ ਕਰੇ ਸੋ ਉਹ ਮਾਲਕ ਦਾ ਹੀ ਇੱਕ ਇਸ਼ਾਰਾ ਹੈ ਜਿਹਦੇ ਤੇ ਮਾਲਕ ਦਾ ਅਰਥ ਹੁੰਦਾ ਹੈ ਉਹ ਬੁਲਾਉਂਦਾ ਵੀ ਹੈ ਸੋ ਜੇਕਰ ਕਦੇ ਪੀਰ ਨਗਾਹੇ ਗਏ ਹੋ ਤਾਂ ਠੀਕ ਹੈ ਜੇਕਰ ਕਦੇ ਨਹੀਂ ਗਏ ਤਾਂ ਕਿਤੇ ਇੱਕ ਤਾਈ ਜਦੋਂ ਵੀ ਟਾਈਮ ਜ਼ਿੰਦਗੀ ਵਿੱਚ ਮਿਲੇ ਸੋ ਇੱਕ ਵਾਰ ਪੀਰ ਨਗਾਹੇ ਜ਼ਰੂਰ ਜਾਣਾ ਚਾਹੀਦਾ ਕਿਉਂਕਿ ਉਹ ਪੀਰਾਂ ਫਕੀਰਾਂ ਦਾ ਹੀ ਸੰਕੇਤ ਹੁੰਦਾ ਹੈ ਸੋ ਬੁਲਾਉਂਦੇ ਨੇ ਆਪਣੇ ਕੋਲ ਉਹਨਾਂ ਨੂੰ ਜਿਨ੍ਹਾਂ ਤੇ ਖਾਸ ਕਿਰਪਾ ਹੁੰਦੀ ਹੈ ਜਿਨ੍ਹਾਂ ਨੂੰ ਪਿਆਰ ਕਰਦੀ ਆ ਸੋ ਮਾਲਕ ਦਾ ਨਾਮ ਜ਼ਿਕਰ ਕਹੀਏ ਕਿ ਹਰ ਕੋਈ ਜਪ ਲਵੇਗਾ ਇਸ ਤਰ੍ਹਾਂ ਨਹੀਂ ਹੁੰਦੀ ਕਿਉਂਕਿ ਜੀ ਨੂੰ ਪ੍ਰਮਾਤਮਾ ਖੁਦ ਯਾਦ ਕਰਦਾ ਹੈ ਸੋ ਜਿਹਦਾ ਕੋਈ ਪਿਛਲਾ ਹੀ ਹਿਸਾਬ ਪ੍ਰਮਾਤਮਾ ਨਾਲ ਜੁੜਿਆ ਹੋਇਆ ਪਿਛਲੀ ਨਾਮ ਦੀ ਕਮਾਈ ਕੀਤੀ ਹੈ ਉਹਨੂੰ ਫਿਰ ਇਸ ਜਨਮ ਵਿੱਚ ਪ੍ਰਮਾਤਮਾ ਯਾਦ ਰੱਖਦਾ ਹੈ ਤਾਂ ਫਿਰ ਆਪਣੇ ਚਰਨਾਂ ਨਾਲ ਲਾ ਲੈਂਦਾ ਹੈ ਸੋ ਇਸ ਕਰਕੇ ਆਪਣੇ ਆਪ ਨੂੰ ਕਰਮਾਂ ਵਾਲੇ ਸਮਝਿਆ ਕਰੋ ਚਾਹੇ ਅੱਜ ਜਿੱਦ ਕਿੰਨਾ ਮਾਰਚੀ ਪਰੇਸ਼ਾਨੀਆਂ ਜ਼ਿੰਦਗੀ ਵਿੱਚ ਕਿਉਂ ਨਾ ਆਇਆ ਹੋਣ ਪਰ ਇੱਕ ਗੱਲ ਨੂੰ ਸੋਚ ਕੇ ਖੁਸ਼ ਜ਼ਰੂਰ ਹੋਣਾ ਕਿ ਪ੍ਰਮਾਤਮਾ ਦੀ ਸਾਡੇ ਤੇ ਕਿਰਪਾ ਹੈ ਤਾਂ ਹੀ ਅਸੀਂ ਸੇਵਾ ਕਰਨ ਰਹੇ ਆ ਤਾਂ ਹੀ ਚੰਗਾ ਕਰਮ ਕਰਨ ਰਹੇ ਆ ਕਿਉਂਕਿ ਪ੍ਰਮਾਤਮਾ ਜਿਹਨੂੰ ਯਾਦ ਨਹੀਂ ਕਰਦਾ ਉਹਦੇ ਤੋਂ ਸੇਵਾ ਵੀ ਨਹੀਂ ਹੁੰਦੀ ਚੰਗਾ ਕਰਮ ਵੀ ਨਹੀਂ ਹੁੰਦਾ ਤੇ ਜਿਹਨੂੰ ਪ੍ਰਮਾਤਮਾ ਯਾਦ ਕਰਦਾ ਹੈ ਸੇਵਾ ਵੀ ਉਹ ਹੀ ਇਨਸਾਨ ਕਰ ਸਕਦਾ ਹੈ ਸੋ ਇਸ ਕਰਕੇ ਸ਼ੁਕਰ ਗੁਜ਼ਾਰ ਕਰਿਆ ਕਰੋ ਪ੍ਰਮਾਤਮਾ ਦਾ ਕਿ ਪ੍ਰਮਾਤਮਾ ਤੇਰਾ ਲੱਖ ਲੱਖ ਸ਼ੁਕਰਿਆ ਤੇ ਆਪਣੇ ਚਰਨਾਂ ਵਿੱਚ ਸਾਨੂੰ ਥੋੜੀ ਜੀ ਸਹੀ ਪਰ ਦਿੱਤੀ ਤਾਂ ਹੈ ਜਗਾ ਸੋ ਜਦੋਂ ਤੁਸੀਂ ਇਹ ਸ਼ੁਕਰਾਨਾ ਵੀ ਕਰਨਾ ਹਰ ਰੋ ਸ਼ੁਰੂ ਕਰ ਦੋਗੇ ਤਾਂ ਇਹਦੇ ਨਾਲ ਹੀ ਜ਼ਿੰਦਗੀ ਵਿੱਚ ਬਦਲਾਅ ਬਹੁਤ ਸਾਰਾ ਆਵੇਗਾ ਸੋ ਜਦੋਂ ਵੀ ਕੋਈ ਕੰਮ ਬਣਦਾ ਹੈ ਤਾਂ ਪ੍ਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਦੁੱਖ ਸੁੱਖ ਸਾਂਝੇ ਸਿਰਫ ਪ੍ਰਮਾਤਮਾ ਨਾਲ ਹੀ ਕਰਿਆ ਕਰੋ ਨਾ ਹੀ ਕਿ ਦੁਨੀਆਦਾਰੀ ਸੋ ਦੁਨੀਆਦਾਰੀ ਨਾਲ ਦੁੱਖ ਕਰੋਗੇ ਤਾਂ ਵੀ ਮਾੜਾ ਹੀ ਪਿੱਠ ਪਿੱਛੇ ਕਹਿਣਗੇ ਸੁੱਖ ਸਾਂਝੇ ਕਰੋਗੇ ਤਬ ਤਾਂ ਮਾੜਾ ਕਹਿੰਦੇ ਹੀ ਕਹਿੰਦੇ ਸਾਰੇ ਸੋ ਇਸ ਕਰਕੇ ਹਮੇਸ਼ਾ ਇਹਨਾਂ ਗੱਲਾਂ ਤੇ ਗੌਰ ਤੇਆ ਕਰੋ ਜੀ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਸਾਤੋਂ ਕਮੈਂਟ ਨਹੀਂ ਹੁੰਦਾ ਸਾਡੇ ਮੋਬਾਈਲ ਦੇ ਅੱਖਰ ਜੋ ਆ ਉਹ ਖਰਾਬ ਹੋ ਚੁੱਕੇ ਆ ਸੋ ਇਸ ਕਰਕੇ ਕਮੈਂਟ ਨਹੀਂ ਕਰ ਸਕਦੇ ਸੋ ਕੋਈ ਗੱਲ ਨਹੀਂ ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਪੂਰੀ ਸੁਣਿਆ ਕਰੋ ਸ਼ੇਅਰ ਕਰ ਸਕਦੇ ਆ ਸ਼ੇਅਰ ਜ਼ਰੂਰ ਕਰਨੀ ਜੀ ਤੇ ਲਾਈਕ ਜ਼ਰੂਰ ਕਰਨਾ ਸੋ ਬਾਕੀ ਚੰਗਾ ਕਰਮ ਸੁਣਨਾ ਹੈ ਚੰਗੀ ਗੱਲ ਇਹ ਹੈ ਕਿ ਤੁਸੀਂ ਇਹ ਇੱਕ ਚੰਗਾ ਕਰਮ ਕਰ ਰਹੇ ਹੋ ਨਾਲ ਦੀ ਨਾਲ ਜਦੋਂ ਤੁਸੀਂ ਹਰ ਰੋਜ਼ ਸਮਾਂ ਕੱਢਦੇ ਹੋ ਪ੍ਰਮਾਤਮਾ ਦੇ ਨਾਲ ਜੁੜੀ ਹੋਈ ਗੱਲ ਨੂੰ ਸੁਣਦੇ ਹੋ ਸਮਝਦੇ ਹੋ ਇਹ ਬਹੁਤ ਵੱਡਾ ਕਰਮ ਹੈ ਚੰਗਾ ਜਿਹੜਾ ਕਿ ਹਰ ਰੋਜ਼ ਤੁਸੀਂ ਕਰ ਪਾਉਂਦੇ ਹੋ ਸੋ ਬਾਕੀ ਜ਼ਰੂਰੀ ਨਹੀਂ ਹੈ ਕਿ ਤੁਸੀਂ ਕਮੈਂਟ ਕਰੋਗੇ ਤੇ ਤਾਈਓ ਤੁਸੀਂ ਹਾਜ਼ਰੀ ਪ੍ਰਮਾਤਮਾ ਦੇ ਚਰਨਾਂ ਵਿੱਚ ਲਗਾ ਸਕੋਗੇ ਸੋ ਪਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਲੜੇ ਇਦਾਂ ਦਾ ਜ਼ਰੂਰੀ ਨਹੀਂ ਵੀ ਕੁਛ ਇਦਾਂ ਦਾ ਕਰੀਏ ਤਾਂ ਇਹੋ ਸਾਡੀ ਹਾਜ਼ਰੀ ਕਬੂਲ ਹੋਵੇਗੀ ਜੇਕਰ ਅਸੀਂ ਕਿਹਾ ਹੈ ਕਿ ਕਮੈਂਟ ਤੁਸੀਂ ਕਰਨਾ ਹੈ ਕਰਨਾ ਸੋ ਇੰਨਾ ਕਹੇ ਕਿ ਵੀਡੀਓ ਪੂਰੀ ਸੁਣਿਆ ਕਰੋ ਵੀ ਗੱਲ ਤੁਹਾਡੀ ਸਮਝ ਵਿੱਚ ਆ ਸਕੇ ਸੋ ਜਦੋਂ ਵੀ ਤੁਸੀਂ ਮਨੋਂ ਮਨ ਹੀ ਕਿਸੇ ਲਈ ਚੰਗਾ ਵੀ ਸੋਚ ਲੈਨੇ ਹੋ ਤਾਂ ਪਰਮਾਤਮਾ ਨੇ ਘਰ ਤਾਂ ਉਹ ਵੀ ਹਾਜ਼ਰੀ ਲੱਗ ਜਾਂਦੀ ਹੈ ਉਹ ਵੀ ਕਬੂਲ ਹੋ ਜਾਂਦੀ ਹੈ ਸੋ ਹਮੇਸ਼ਾ ਹੀ ਪਰਮਾਤਮਾ ਕਿਰਪਾ ਬਣਾਈ ਰੱਖੇ ਸਾਰਿਆਂ ਤੇ ਸੋ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ ਚੰਗੀਆਂ ਸੁਣਦੇ ਰਹੋ ਤੇ ਦੂਜਿਆਂ ਨੂੰ ਵੀ ਸੁਣਾਉਂਦੇ ਰਹੋ ਸੋ ਜਿਨ੍ਹਾਂ ਦੇ ਨਾਲ ਬੈਠੇ ਉੱਠਦੇ ਹਾਂ ਤਾਂ ਜਦੋਂ ਵੀ ਮਿਲਲਾ ਟਾਈਮ ਫਰੀ ਟਾਈਮ ਮਿਲਦਾ ਹੈ ਤੇ ਮਾਲਕ ਬਾਰੇ ਹੀ ਗੁਣਗਾਣ ਕਰਿਆ ਕਰੋ ਉਹਨਾਂ ਦੀ ਵਡਿਆਈ ਉਹਨਾਂ ਦੀ ਮਹਿਮਾ ਕਰਿਆ ਕਰੋ ਕਿਉਂਕਿ ਚੁਗਲੀ ਨਿੰਦਿਆ ਤਾਂ ਹਰ ਕੋਈ ਕਰ ਲੈਂਦਾ ਹੈ ਪਰ ਜਿੱਥੇ ਚਾਰ ਜਣੇ ਬੈਠੇ ਹੋਣ ਉੱਥੇ ਜੇਕਰ ਪ੍ਰਮਾਤਮਾ ਦੀ ਮਹਿਮਾ ਕੀਤੀ ਜਾਵੇ ਤਾਂ ਬਹੁਤ ਹੀ ਚੰਗੀ ਗੱਲ ਹੈ ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕਿ ਮਾਲਕ ਦਾ ਪੈਰਾ ਦਰਬਾਰ ਵਿੱਚ ਕਿਸ ਸਮੇਂ ਜਿਆਦਾ ਰਹਿੰਦਾ ਹੈ ਅੱਜ ਆਪਾਂ ਇਸ ਗੱਲ ਨੂੰ ਸਮਝਣਾ ਹੈ ਜੀ ਵੀਡੀਓ ਨੂੰ ਚੰਗੀ ਤਰ੍ਹਾਂ ਨਾਲ ਸੁਣਨ ਦੀ ਕੋਸ਼ਿਸ਼ ਕਰਨੀ ਸੋ ਹੁਣ ਇੱਥੇ ਜੇ ਆਪਾਂ ਗੱਲ ਕਰੀਏ ਕਿ ਮਾਲਕ ਦਾ ਪੈਰਾ ਜਿਆਦਾ ਤੱਕ ਕਿਹੜੇ ਸਮੇਂ ਰਹਿੰਦਾ ਹੈ ਤੇ ਵੈਸੇ ਜਦੋਂ ਅਸੀਂ ਦਿਲੋਂ ਯਾਦ ਕਰਾਂਗੇ ਤੇ ਪੈਰਾ ਤਾਂ ਉਸ ਸਮੇਂ ਹੀ ਹਾਜ਼ਰ ਹੋ ਜਾਂਦਾ ਹੈ ਜਦੋਂ ਵੀ ਅਸੀਂ ਦਿਲੋਂ ਪ੍ਰਮਾਤਮਾ ਨੂੰ ਯਾਦ ਕਰਾਂਗੇ ਪੁਕਾਰਾਂਗੇ ਪ੍ਰਮਾਤਮਾ ਕਿਤੇ ਵੀ ਦੂਰ ਨਹੀਂ ਗਿਆ ਉਸੇ ਸਮੇਂ ਹਾਜ਼ਰ ਹੋ ਜਾਂਦਾ ਹੈ ਕਿਉਂਕਿ ਕੋਈ ਨਾ ਕੋਈ ਸਰੀਰ ਤੇ ਸੰਕੇਤ ਜੋ ਸਾਨੂੰ ਨਜ਼ਰ ਆਣ ਲੱਗ ਪੈਂਦਾ ਆ ਤੇ ਹੁਣ ਇੱਥੇ ਗੱਲ ਕਰੀਏ ਕਿ ਜ਼ਿਆਦਾਤਰ ਪੈਰਾ ਜਦੋਂ ਅਸੀਂ ਸੇਵਾ ਕਰਦੇ ਵੀਰਵਾਰ ਦੀ ਜਾਂ ਐਤਵਾਰ ਦੀ ਸੋ ਵੀਰਵਾਰ ਤੇ ਐਤਵਾਰ ਤਾਂ ਜਿਸ ਸਮੇਂ ਅਸੀਂ ਸੇਵਾ ਕਰਦੇ ਪੈਰਾ ਹੁੰਦਾ ਹੀ ਹੁੰਦਾ ਹੈ ਬਾਕੀ ਕੀ ਦਿਨਾਂ ਦੇ ਵਿੱਚ ਕਿਸ ਕਿਸ ਸਮੇਂ ਪੈਰਾ ਹੁੰਦਾ ਹੈ ਤੇ ਕਿਸ ਕਿਸ ਪਰਿਵਾਰ ਵਿੱਚ ਹੁੰਦਾ ਹੈ ਆਪਾਂ ਅੱਜ ਇਹਦੇ ਬਾਰੇ ਗੱਲ ਕਰਾਂਗੇ ਸੋ ਕੱਲ ਜਿਵੇਂ ਐਤਵਾਰ ਹੈ ਐਤਵਾਰ ਦੇ ਦਿਨ ਤੁਸੀਂ ਸੇਵਾ ਕਰੋਗੇ ਚਿਰਾਗ ਰੋਸ਼ਨ ਕਰੋਗੇ ਤੇ ਧੂਫ ਬੱਤੀ ਵੀ ਲਗਾਓਗੇ ਉਸ ਸਮੇਂ ਫੁੱਲ ਪੈਰਾ ਦਰਵਾਰ ਵਿੱਚ ਹੁੰਦਾ ਹੈ ਉੱਥੇ ਇਹ ਗਲਤੀ ਇੱਕ ਕਦੇ ਵੀ ਨਹੀਂ ਕਰਨੀ ਕਿ ਜਿੰਨਾ ਚਿਰ ਧੂਫ ਜਗਦਾ ਹੈ ਉਹਨਾਂ ਚੱਕਰ ਤੁਸੀਂ ਦਰਬਾਰ ਚੋਂ ਬਾਹਰ ਕਦੇ ਵੀ ਨਾ ਜਾਓ ਕਿਉਂਕਿ ਉਸ ਸਮੇਂ ਪੀਰ ਫਕੀਰ ਹਾਜ਼ਰ ਹੋ ਜਾਂਦੇ ਨੇ ਉਹ ਤੂਫ ਬੱਤੀ ਦੀ ਸੁਗੰਧ ਲੈਂਦੇ ਆ ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਸਮਾਂ ਅੱਧਾ ਪੌਣਾ ਘੰਟਾ ਬੈਠ ਕੇ ਵੰਦਗੀ ਕਰੋ ਸਿਮਰਨ ਕਰੋ ਅਰਦਾਸਾਂ ਬੇਨਤੀਆਂ ਕਰੋ ਕਿਉਂਕਿ ਧੂਫ ਜੇਕਰ ਅਰਗਵਤੀ ਵੀ ਲਗਾਉਂਦੇ ਆ ਅੱਧਾ ਪੌਣਾ ਘੰਟਾ ਤਾਂ ਲੱਗ ਹੀ ਜਾਂਦਾ ਹੈ ਸੋ ਧੂਫ ਜਿੰਨਾ ਚੱਕਰ ਵੀ ਚੱਲਦਾ ਹੈ ਉਹਨਾਂ ਚੱਕਰ ਤਾਂ ਇਹ ਕਮਾਂਗੇ ਕਿ ਹਾਜ਼ਰੀ ਹਮੇਸ਼ਾ ਹੀ ਉੱਥੇ ਚੌਂਕੀ ਭਰਨੀ ਚਾਹੀਦੀ ਆ ਲਗਾਉਣੀ ਹੀ ਚਾਹੀਦੀ ਆ ਕਿਉਂਕਿ ਜਦ ਮਾਲਕ ਗੱਦੀ ਤੇ ਬਰਾਜਮਾਨ ਹੋਣ ਬੈਠੇ ਹੋਣ ਤਾਂ ਫਿਰ ਉਹਨਾਂ ਨੂੰ ਛੱਡ ਕੇ ਜਾਣਾ ਨਹੀਂ ਚਾਹੀਦਾ ਬਾਕੀ ਜੇਕਰ ਕੋਈ ਮਜਬੂਰੀ ਹੈ ਫਿਰ ਤੁਸੀਂ ਅਰਦਾਸ ਬੇਨਤੀ ਕਰਕੇ ਜਾ ਸਕਦੇ ਆ ਵੈਸੇ ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਚੌਂਕਾ ਤੁਸੀਂ ਉੱਥੇ ਹੀ ਦਰਬਾਰ ਵਿੱਚ ਬੈਠੇ ਰਿਆ ਕਰੋ ਸੋ ਹੁਣ ਆਪਾਂ ਗੱਲ ਕਰੀਏ ਕਿ ਹਰ ਰੋਜ਼ ਕਿਹਨਾ ਘਰਾਂ ਦੇ ਵਿੱਚ ਪੈਰਾ ਰਹਿੰਦਾ ਹੈ ਸੋ ਹਰ ਰੋਜ਼ ਉਹਨਾਂ ਘਰਾਂ ਦੇ ਵਿੱਚ ਪੈਰਾ ਰਹਿੰਦਾ ਹੈ ਜਿਨ੍ਹਾਂ ਘਰਾਂ ਦੇ ਵਿੱਚ ਦੋ ਟਾਈਮ ਧੂਪ ਜਗਦਾ ਹੈ ਅਰਗਵਤੀ ਜਗਦੀ ਹੈ ਸੋ ਕਈ ਪਰਿਵਾਰ ਨੇ ਇੱਕ ਹਫ਼ਤੇ ਬਾਅਦ ਹੀ ਧੂਪ ਵਰਤੀ ਕਰਦੇ ਆ ਜਿੱਦਣ ਚਿਦਰਾਂਗ ਰੋਸ਼ਨ ਕਰਨਾ ਹੈ ਪਰ ਕਈ ਪਰਿਵਾਰ ਹਰ ਰੋਜ਼ ਨਿਤਨੇਮ ਕਰਦੇ ਆ ਧੂਪ ਵਰਤੀ ਜਾਂ ਅਰਗਵਤੀ ਲਗਾਉਂਦੇ ਹੀ ਲਗਾਉਂਦੇ ਆ ਸੋ ਉਹਨਾਂ ਸਮਾਂ ਮਾਲ ਦਾ ਪੈਰਾ ਵੀ ਰਹਿੰਦਾ ਹੈ ਸੋ ਇਸ ਕਰਕੇ ਜਿਕਰ ਹਰ ਰੋਜ਼ ਤੁਸੀਂ ਦਰਬਾਰ ਘਰ ਵਿੱਚ ਹੈ ਤੇ ਉੱਤੇ ਧੂਪਵੱਤੀ ਲਗਾਉਂਦੇ ਹੋ ਤਾਂ ਕੋਸ਼ਿਸ਼ ਕਰਨੀ ਕਿ ਉਸ ਸਮੇਂ ਉਹ ਮਾਲਕ ਵੀ ਬੈਠੇ ਹੋਏ ਆ ਤੇ ਖੁਦ ਵੀ ਉੱਥੇ ਬੈਠ ਕੇ ਹਾਜ਼ਰੀ ਲਗਾਉਣੀ ਹੈ ਕਿਉਂਕਿ ਜਦੋਂ ਅਸੀਂ ਮਾਲਕ ਨੂੰ ਯਾਦ ਕਰਾਂਗੇ ਪੁਕਾਰਾਂਗੇ ਉਹਨਾਂ ਦੇ ਨਾਮ ਤੇ ਕੋਈ ਕਰਮ ਕਰਾਂਗੇ ਤਾਂ ਉਹ ਮਾਲਕ ਉਸ ਸਮੇਂ ਹਾਜ਼ਰ ਹੋ ਜਾਂਦੀ ਹੈ ਸੋ ਇਸ ਕਰਕੇ ਜਦੋਂ ਵੀ ਤੁਸੀਂ ਧੂਪਵੱਤੀ ਘਰ ਵਿੱਚ ਲਗਾਉਂਦੇ ਹੋ ਮਾਲਕ ਨੂੰ ਯਾਦ ਕਰਦੇ ਹੋ ਅਰਦਾਸ ਬੇਨਤੀ ਕਰਦੇ ਹੋ ਤੇ ਮਾਲਕ ਦਾ ਪੈਰਾ ਉਸੇ ਹੀ ਸਮੇਂ ਦਰਬਾਰ ਵਿੱਚ ਵਧ ਜਾਂਦਾ ਹੈ ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਉਸ ਸਮਾਂ ਧੂਪ ਲਗਾਉਣਾ ਨਹੀਂ ਉਸ ਸਮੇਂ ਦੀ ਕਦਰ ਕਰਨੀ ਹੈ ਸੋ ਜੇਕਰ ਤੁਸੀਂ ਨਾਲੇ ਤਾਂ ਬਹਾਨੇ ਦੇ ਨਾਲ ਤੁਹਾਡੀ ਇਬਾਦਤ ਪੂਰੀ ਹੋ ਜਾਂਦੀ ਆ ਸਮਾਂ ਨਿਕਲ ਜਾਂਦਾ ਹੈ ਨਾਲੇ ਮਾਲਕ ਦੀ ਨਿਗਾਹ ਦੇ ਵਿੱਚ ਰਹਿ ਜਾਂਦੇ ਆ ਮਾਲਕ ਦੀ ਨਜ਼ਰ ਹੋ ਜਾਂਦੀ ਹੈ